ਪੰਜਾਬ ਪੁਲਿਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਮੋਹਾਲੀ ਇਕਾਈ ਦੀ ਮਹੀਨਾ ਵਾਈਜ਼ ਮੀਟਿੰਗ ਹੋਈ। ਰਿਟਾਇਰ ਐਸੋਸੀਏਸ਼ਨ ਦੇ ਆਗੂਆਂ ਨੇ ਕਿਹਾ ਕਿ ਥਾਣਿਆਂ ਦੇ ਵਿੱਚ ਨਫਰੀ ਦੀ ਘਾਟ ਪੂਰੀ ਕੀਤੀ ਜਾਵੇ ਤੇ VIP ਦੀ ਸੁਰੱਖਿਆ ਲਈ ਵੱਖਰਾ ਸਿਕਿਉਰਿਟੀ ਵਿੰਗ ਬਣਾਇਆ ਜਾਵੇ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਪੰਜਾਬ ਪੁਲਿਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਮੋਹਾਲੀ ਇਕਾਈ ਦੀ ਮਾਸਿਕ ਮੀਟਿੰਗ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਜਨਰਲ ਸਕੱਤਰ ਮਹਿੰਦਰ ਸਿੰਘ ਇੰਸਪੈਕਟਰ ਰਿਟਾਇਰ ਦੀ ਪ੍ਰਧਾਨਗੀ ਹੇਠ ਐਸੋਸੀਏਸ਼ਨ ਦੇ ਜ਼ਿਲ੍ਹਾ ਦਫ਼ਤਰ ਥਾਣਾ ਫੇਸ 11 ਕੰਪਲੈਕਸ ਵਿੱਚ ਹੋਈ। ਮੀਟਿੰਗ ਦੇ ਵੇਰਵਿਆਂ ਸਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਦਲਜੀਤ ਸਿੰਘ ਕੈਲੋ ਨੇ ਦੱਸਿਆ ਕਿ ਮੀਟਿੰਗ ਵਿੱਚ ਇਸ ਗੱਲ ਤੇ ਵਿਸ਼ੇਸ਼ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਇੰਸਪੈਕਟਰ ਮਹਿੰਦਰ ਸਿੰਘ ਨੇ ਕਿਹਾ ਕਿ ਇਸ ਸਮੇਂ ਥਾਣਿਆਂ ਚੌਂਕੀਆਂ ਦੇ ਵਿੱਚ ਤਾਇਨਾਤ ਮੁਲਾਜ਼ਮਾਂ ਦੀ ਬਹੁਤ ਘਾਟ ਹੈ, ਜਿਸ ਕਰਕੇ ਡਿਊਟੀ ਕਰ ਰਹੇ ਮੁਲਾਜ਼ਮ ਬਹੁਤ ਮਾਨਸਿਕ ਪਰੇਸ਼ਾਨੀਆਂ ਵਿੱਚ ਡਿਊਟੀ ਕਰ ਰਹੇ ਹਨ। ਸਟਾਫ ਘੱਟ ਹੋਣ ਕਰਕੇ ਲੰਮਾ ਸਮਾਂ ਮੁਲਾਜ਼ਮਾਂ ਨੂੰ ਕਈ ਕਈ ਡਿਊਟੀਆਂ ਇੱਕ ਦਿਨ ਵਿੱਚ ਕਰਨੀਆਂ ਪੈ ਰਹੀਆਂ ਹਨ। ਥਾਣਿਆਂ ਦੇ ਵਿੱਚ ਘੱਟ ਸਟਾਫ ਹੋਣ ਦਾ ਖਾਮਿਆਜਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈ। ਜਨਤਾ ਆਪਣੇ ਕੰਮਾਂ ਸੰਬੰਧੀ ਥਾਣਿਆਂ ਦੇ ਵਿੱਚ ਖੱਜਲ ਖੁਆਰ ਹੋ ਰਹੀ ਹੈ, ਜਿਸ ਕਰਕੇ ਜਨਤਾ ਦਾ ਸਰਕਾਰ ਪ੍ਰਤੀ ਬਹੁਤ ਰੋਸ ਹੈ। ਮੀਟਿੰਗ ਵਿੱਚ ਇੱਕ ਮਤੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਪੰਜਾਬ ਵਿੱਚ ਵੱਡੀ ਪੱਧਰ ਤੇ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰਮੈਂਟ ਹੋ ਰਹੀ ਹੈ। ਜ਼ਿਆਦਾ ਡਿਊਟੀ ਦਾ ਬੋਝ ਹੋਣ ਕਰਕੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਅਗੇਤਰੀ ਸੇਵਾ ਮੁਕਤੀ ਲੈ ਰਹੇ ਹਨ, ਪਰ ਰਿਟਾਇਰਮੈਂਟ ਦੇ ਮੁਕਾਬਲੇ ਨਵੀਂ ਭਰਤੀ ਪੁਲਿਸ ਵਿੱਚ ਨਹੀਂ ਹੋ ਰਹੀ। ਮੰਗ ਕੀਤੀ ਗਈ ਕਿ ਪੁਲਿਸ ਵਿੱਚ ਨਵੀਂ ਭਰਤੀ ਵੱਡੇ ਪੱਧਰ ਤੇ ਕੀਤੀ ਜਾਵੇ। ਉਕਤ ਤੋਂ ਇਲਾਵਾ ਇਹ ਮੰਗ ਵੀ ਕੀਤੀ ਗਈ ਕਿ VIP ਦੀ ਸੁਰੱਖਿਆ ਲਈ ਤੇ VIPs ਦੇ ਰੂਟ ਲਈ ਵੱਖਰਾ ਸਿਕਿਉਰਿਟੀ ਵਿੰਗ ਕਾਇਮ ਕੀਤਾ ਜਾਵੇ। ਇਸ ਸਿਕਿਉਰਿਟੀ ਵਿੰਗ ਰਾਹੀਂ ਹੀ ਸੁਰੱਖਿਆ ਪ੍ਰਬੰਧ ਕੀਤੇ ਜਾਣ। ਅੱਜ ਦੀ ਇਸ ਮੀਟਿੰਗ ਵਿੱਚ ਮਨਮੋਹਨ ਸਿੰਘ ਕਾਹਲੋਂ, ਧਰਮ ਸਿੰਘ ਨਾਭਾ, ਰਤਨ ਸਿੰਘ ਜੀਰਕਪੁਰ, ਜਸਮੇਰ ਸਿੰਘ ਮੌਜਪੁਰ, ਪਾਲ ਸਿੰਘ ਕਕਰਾਲੀ, ਸੁਖਬੀਰ ਸਿੰਘ ਸੋਢੀ, ਰਜਿੰਦਰ ਕੁਮਾਰ, ਜਸਵੰਤ ਸਿੰਘ ਜ਼ੀਰਕਪੁਰ, ਰਘਵੀਰ ਸਿੰਘ ਦਫ਼ਤਰ ਇੰਚਾਰਜ, ਸਾਰੇ ਰਿਟਾਇਰ ਇੰਸਪੈਕਟਰ ਜਤਿੰਦਰ ਕੁਮਾਰ, ਜਸਦੀਪ ਸਿੰਘ, ਸੁਰਜੀਤ ਸਿੰਘ ਖਰੜ, ਅਮਰ ਸਿੰਘ ਪਰਾਗਪੁਰ ਆਦਿ ਸਾਰੇ ਰਿਟਾਇਰ ਥਾਣੇਦਾਰਾਂ ਨੇ ਭਾਗ ਲਿਆ।
ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਹਾਂਜੀ ਸਰ, ਅੱਜ ਦੀ ਇਸ ਮੀਟਿੰਗ ਦਾ ਮੇਨ ਮੰਤਵ ਕੀ ਹੈ, ਵਿਸ਼ਾ ਕੀ ਹੈ?
ਇਹਦੇ 'ਚ ਇਕਬਾਲ ਜੀ, ਸਾਡੀ ਹਰ ਮਹੀਨੇ ਦੀ ਜਿਹੜੀ 6 ਤਰੀਕ ਨੂੰ ਜਾਂ 5 ਨੂੰ ਮੰਥਲੀ ਮੀਟਿੰਗ ਹੁੰਦੀ ਆ।
ਜੀ।
ਪੰਜਾਬ ਪੁਲਿਸ ਤੋਂ ਜਿਹੜੇ ਰਿਟਾਇਰਡ ਸਾਡੇ ਅਫਸਰ ਨੇ, ਤੁਹਾਡੇ ਸਾਹਮਣੇ ਬੈਠੇ ਨੇ, ਇਹ ਜ਼ਿਲ੍ਹਾ ਲੈਵਲ ਦੀ ਮੀਟਿੰਗ ਹੁੰਦੀ ਜਿਹਦੇ ਵਿੱਚ ਕਿ ਸਾਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਰਿਟਾਇਰਡ ਕਰਮਚਾਰੀਆਂ ਤੇ ਅਧਿਕਾਰੀ ਹਾਜ਼ਰ ਹੁੰਦੇ ਨੇ ਤੇ ਇਦਾਂ ਹੀ ਇਹ ਮੀਟਿੰਗਾਂ ਸਾਰੇ ਪੰਜਾਬ 'ਚ ਹੁੰਦੀਆਂ ਨੇ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਮੈਂ ਜ਼ਿਲ੍ਹੇ ਦੇ ਮੋਹਾਲੀ ਦਾ ਪ੍ਰਧਾਨ ਹਾਂ, ਰਿਟਾਇਰ ਇੰਸਪੈਕਟਰ ਮਹਿੰਦਰ ਸਿੰਘ, ਮੈਂ ਸੂਬੇ ਦਾ ਜਨਰਲ ਸੈਕਟਰੀ ਵੀ ਹਾਂ। ਮੋਹਾਲੀ ਦੇ ਜ਼ਿਲ੍ਹੇ ਦੇ ਵਿੱਚ ਸਾਢੇ 350 400 ਮੈਂਬਰਸ਼ਿਪ ਹੈਗੀ ਆ ਤੇ ਪੰਜਾਬ ਦੇ ਵਿੱਚ ਕੋਈ 28-30 ਹਜ਼ਾਰ ਸਾਡੀ ਮੈਂਬਰਸ਼ਿਪ ਹੈਗੀ ਆ। ਇਸ ਮੀਟਿੰਗ 'ਚ ਬੈਠ ਕੇ ਅਸੀਂ ਜਿਹੜੇ ਸਾਨੂੰ ਸੇਵਾ ਮੁਕਤ ਕਰਮਚਾਰੀ ਦੇ ਅਧਿਕਾਰੀ ਨੇ, ਉਹਨਾਂ ਨੂੰ ਜੋ ਮੁਸ਼ਕਲਾਂ ਨੇ, ਜੋ ਵੀ ਕੁਛ ਹੈਗਾ, ਉਹ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਹਾਂ, ਆਪਣਾ ਦੁੱਖ ਸੁੱਖ ਸਾਂਝਾ ਕਰਦੇ ਹਾਂ ਤੇ ਉਹਨਾਂ ਨੂੰ ਮੁਸ਼ਕਲਾਂ ਨੂੰ ਹੱਲ ਕਰਾਉਣ ਦੇ ਲਈ ਵੀ ਕਿਹੜੇ ਲੈਵਲ ਦੀਆਂ ਨੇ ਉਹ। ਕਈ ਵਾਰੀ ਤਾਂ ਕੋਈ ਯੂਨਾਨੀਮਸ ਮੁਸ਼ਕਲਾਂ ਵੱਡੇ ਲੈਵਲ ਦੀ ਆ, ਕੋਈ ਸਟੇਟ ਲੈਵਲ ਦੀ ਆ, ਡੀਜੀ ਸਾਹਿਬ ਨੂੰ ਮਿਲਣਾ ਪੈਂਦਾ। ਪਰਸੋਂ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਆਏ ਹਾਂ ਉਹਨਾਂ ਨਾਲ ਰਿਲੇਟਡ ਸਟੇਟ ਵੱਲੋਂ। ਇੱਦਾਂ ਹੀ ਜੇ ਕੋਈ ਜ਼ਿਲ੍ਹੇ ਨਾਲ ਰਿਲੇਟਡ ਆ, ਕਿਸੇ ਦੀ ਕਿਸੇ ਥਾਣੇ ਨਾਲ ਕੋਈ ਰਿਲੇਟਡ ਮੁਸ਼ਕਲ ਆ ਜਾਂ ਕੋਈ ਫਾਈਨਾਂਸ਼ੀਅਲ ਕੋਈ ਮੁਸ਼ਕਲ ਹੈਗੀ ਆ, ਫੰਡ ਨਾਲ ਰਿਲੇਟਡ ਹੈਗੀ ਆ, ਤੇ ਉਹ ਫਿਰ ਅਸੀਂ ਲੋਕਲ ਲੈਵਲ ਤੇ ਅਸੀਂ ਐਸਪੀ, ਡਿਪਟੀ ਸਾਹਿਬਾਨ ਜਾਂ ਹੋਰ ਕੰਸਰਨਡ ਅਫਸਰ ਹੁੰਦਾ, ਉਹਨੂੰ ਮਿਲਦੇ ਆ ਤੇ ਹੱਲ ਕਰਾਉਂਦੇ ਆ।
ਜੀ, ਤੇ ਹੁਣ ਅੱਜ ਦਾ ਕੀ ਮੇਨ ਮਕਸਦ ਸੀ?
ਅੱਜ ਦਾ ਮੇਨ ਮਕਸਦ ਸਾਡਾ ਇਹ ਸੀਗਾ, ਅਸੀਂ ਵਿਚਾਰ ਚਰਚਾ ਕੀਤੀ ਆ। ਦੇਖੋ, ਥਾਣਿਆਂ ਦੇ ਵਿੱਚ ਨਾ ਮੁਲਾਜ਼ਮਾਂ ਦੀ ਬਹੁਤ ਜ਼ਿਆਦਾ ਸਖਤ ਘਾਟ ਆ। ਜਿਹੜੇ ਮੁਲਾਜ਼ਮ ਹੈਗੇ ਨੇ ਉਹ VIP route ਤੇ ਨੇ, ਡਿਊਟੀ ਤੇ ਨੇ ਲਗਾਤਾਰ। ਏਅਰਪੋਰਟ ਚੌਂਕ ਦੇਖ ਲਓ ਤੁਸੀਂ, ਇੱਕ VIP ਆ ਰਿਹਾ, ਇੱਕ ਜਾ ਰਿਹਾ, ਇੱਕ ਆ ਰਿਹਾ, ਇੱਕ ਜਾ ਰਿਹਾ। ਉਸ ਮੁਲਾਜ਼ਮ ਥਾਣਿਆਂ ਚੋਂ ਕੱਢ ਕੇ ਉਹ VIP ਨਾਲ ਹੋਰ ਅਫਸਰਾਂ ਨਾਲ ਗਨਮੈਨ ਲਾਤੇ, ਪੁਰਾਣੇ ਮੰਤਰੀਆਂ ਨਾਲ ਗਨਮੈਨ ਨੇ, ਪੁਰਾਣੇ ਅਫਸਰਾਂ ਨਾਲ, ਡੀਜੀਪੀਆਂ ਨਾਲ ਗਨਮੈਨ ਚਲੇ ਜਾਂਦੇ ਨੇ ਤੇ ਜਿਸ ਕਰਕੇ ਥਾਣਿਆਂ ਦੇ ਵਿੱਚ ਬੜੀ ਨਾ ਮਾਤਰ ਫੋਰਸ ਰਹਿ ਗਈ ਆ। ਜਿਹੜੀ ਫੋਰਸ ਹੈਗੀ ਆ ਉਹ ਬੜੀ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ, ਕਿਉਂਕਿ ਇਹਨਾਂ ਨੂੰ 24 ਘੰਟੇ ਚੋਂ 15 15, 16 16 ਘੰਟੇ ਡਿਊਟੀ ਕਰਨੀ ਪੈ ਰਹੀ ਆ। ਉਹਨਾਂ ਦੀ ਬੜੀ ਮਾੜੀ ਹਾਲਤ ਆ। ਉਹ ਆਪਣੇ ਪਰਿਵਾਰ ਕੋਲ ਨਹੀਂ ਜਾ ਸਕਦੇ, ਬੱਚਿਆਂ ਕੋਲ ਨਹੀਂ ਜਾ ਸਕਦੇ, ਉਹਨਾਂ ਕੋਲ ਵਰਦੀ ਬਦਲਣ ਦਾ ਟਾਈਮ ਨਹੀਂ ਹੈਗਾ। ਤੇ ਅੱਜ ਦੀ ਡੇਟ 'ਚ ਹਰ ਮੁਲਾਜ਼ਮ ਥਾਣੇ ਦੇ ਵਿੱਚ, ਯੂਨਿਟ ਦੇ ਵਿੱਚ, ਚੌਂਕੀ ਦੇ ਵਿੱਚ ਡਿਊਟੀ ਕਰਕੇ ਰਾਜੀ ਨਹੀਂ ਹੈ। ਬੜੀ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ ਪੁਲਿਸ ਨੂੰ। ਇਹਦੇ ਨਾਲ ਲੋਕਾਂ ਨੂੰ ਵੀ ਕਰਨਾ ਪੈ ਰਿਹਾ, ਕਿਉਂਕਿ ਲੋਕਾਂ ਨੂੰ ਇਸ ਤਰ੍ਹਾਂ ਵੀ ਥਾਣੇ ਦੇ ਵਿੱਚ ਸਟਾਫ ਨਹੀਂ ਹੈ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਸ਼ਿਕਾਇਤਾਂ ਨੇ, ਉਹਨਾਂ ਦਾ ਨਿਪਟਾਰਾ ਨਹੀਂ ਹੁੰਦਾ। ਕੋਈ ਅੱਜ ਦੀ ਡੇਟ 'ਚ ਤੁਸੀਂ ਆਪ ਹੀ ਖੁਦ ਦਰਖਾਸਤ ਦੇਣ ਚਲੇ ਜਾਓ ਥਾਣੇ, ਕੋਈ ਮੁਸ਼ਕਲ ਆ ਤੁਹਾਨੂੰ, 10 ਦਿਨ ਬਾਅਦ, 15 ਦਿਨ ਬਾਅਦ ਪੁੱਛਣਾ ਪੈਣਾ ਬਾਰ-ਬਾਰ ਫੋਨ ਕਰਕੇ ਵੀ ਸਾਡੀ ਦਰਖਾਸਤ ਦਾ ਕੀ ਬਣਿਆ, ਤੇ ਅੱਗੇ ਜਵਾਬ ਆਊਗਾ ਜੀ ਮੈਂ ਅੱਜ VIP duty ਤੇ ਹਾਂ, ਅੱਜ ਮੈਂ ਏਅਰਪੋਰਟ ਚੌਂਕ ਡਿਊਟੀ ਤੇ ਹਾਂ, ਅੱਜ ਮੈਂ ਫਲਾਣੀ ਡਿਊਟੀ ਤੇ ਹਾਂ, ਕਿਉਂਕਿ ਮੁਲਾਜ਼ਮਾਂ ਦੀ ਪ੍ਰੋਬਲਮ, ਟਾਈਮ ਨਹੀਂ ਹੈ ਉਹਨਾਂ ਕੋਲ। ਸੋ ਜਿਸ ਕਰਕੇ ਇਹ ਬੜੀ ਲੋਕਾਂ ਨੂੰ ਆਮ ਬੜੀ ਬੇਚੈਨੀ ਆ ਪਬਲਿਕ ਦੇ ਵਿੱਚ ਇਸ ਗੱਲ ਨੂੰ ਲੈ ਕੇ। ਜੇ ਸਟਾਫ ਆ ਜਿਹੜਾ ਮਤਲਬ ਥਾਣਾ ਦੇ ਵਿੱਚ ਸਫੀਸ਼ੀਐਂਟ ਹੋਣਾ ਚਾਹੀਦਾ, ਕੋਈ ਮੁਲਾਜ਼ਮ ਹੋਣੇ ਚਾਹੀਦੇ ਨੇ। ਹਾਂ ਠੀਕ ਆ, ਜੇ VIP ਜਾਂ ਸਿਕਿਉਰਿਟੀ ਤੇ ਡਿਊਟੀ ਹੈ, ਇੱਕ ਸੈਪਰੇਟ ਸਿਕਿਉਰਿਟੀ ਵਿੰਗ ਹੋਵੇ, ਕਈ ਸਟੇਟਾਂ ਦੇ ਵਿੱਚ ਹੈਗਾ, ਉਹ ਜਿਹੜਾ ਸਿਕਿਉਰਿਟੀ ਵਿੰਗ ਆ VIP ਦੀ ਸੁਰੱਖਿਆ ਕਰੇ, ਗਨਮੈਨ ਉਹਨਾਂ ਨੂੰ ਉੱਥੇ ਦਿੱਤੇ ਜਾਣ ਜਾਂ ਰੂਟ ਤੇ ਜਿਹੜੀ ਫੋਰਸ ਲਗਾਈ ਜਾਵੇ, ਇੱਕ ਰੂਟ ਵਾਲੀ ਸਪੈਸ਼ਲ ਫੋਰਸ ਹੋਵੇ। ਹੁਣ ਤੁਸੀਂ ਦੇਖ ਲਓ, ਏਅਰਪੋਰਟ ਤੋਂ ਲੈ ਕੇ ਆ ਚੰਡੀਗੜ੍ਹ ਤੱਕ ਹਿਮਾਚਲ ਦਾ ਗਵਰਨਰ ਸਾਹਿਬ, ਹਰਿਆਣੇ ਦਾ ਗਵਰਨਰ ਸਾਹਿਬ, ਪੰਜਾਬ ਦੇ ਗਵਰਨਰ ਸਾਹਿਬ, ਮੁੱਖ ਮੰਤਰੀ, ਆ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਮਤਲਬ ਇੱਕ ਨੇ ਘਰ ਹੈ। ਹੁਣ ਇੱਥੇ ਹੀ ਦੇਖ ਲਿਓ ਤੁਸੀਂ, 500-700 ਹਜ਼ਾਰ ਬੰਦਾ ਤੁਹਾਨੂੰ ਏਅਰਪੋਰਟ ਤੋਂ ਲੈ ਕੇ 11 ਫੇਸ ਤੱਕ ਮਿਲ ਜੂਗਾ। ਸੋ ਲੋਕਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਲੋਕਾਂ ਦੀਆਂ ਸ਼ਿਕਾਇਤਾਂ ਥਾਣਿਆਂ ਦੇ ਵਿੱਚ ਪੈਂਡਿੰਗ ਪਈਆਂ ਨੇ, ਰੁਲ ਰਹੀਆਂ ਨੇ, ਪਾਸਪੋਰਟ ਵੈਰੀਫਿਕੇਸ਼ਨ ਨਹੀਂ ਜਲਦੀ ਜਲਦੀ ਹੁੰਦੀ, ਲੋਕਾਂ ਦੇ ਵਿੱਚ ਬੜੀ ਬੇਚੈਨੀ ਆ। ਮੈਂ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਸਾਡੇ ਐਸੋਸੀਏਸ਼ਨ ਦੇ ਨੁਮਾਇੰਦੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਨੇ ਕਿ ਥਾਣਿਆਂ ਦੇ ਵਿੱਚ ਸਫੀਸ਼ੀਐਂਟ ਫੋਰਸ ਤਾਇਨਾਤ ਕੀਤੀ ਜਾਵੇ, ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣ, ਲੋਕਾਂ ਦੀਆਂ ਸ਼ਿਕਾਇਤਾਂ ਦੂਰ ਹੋਣ, ਲੋਕ ਸੈਟੀਸਫਾਈ ਹੋਣ। ਤੇ ਜਿਹੜੀ ਇਹ ਫੋਰਸ ਬਾਹਰ ਹੈਗੀ ਆ VIP culture ਲਈ, ਗਨਮੈਨ ਆ, ਦੂਜੇ ਤੀਜੇ ਹੈਗੇ ਆ, ਉਹਨਾਂ ਨੂੰ ਸੈਪਰੇਟ ਵਿੰਗ ਬਣਾ ਕੇ ਜਿਹੜੇ ਦਿੱਤੇ ਜਾਣੇ ਚਾਹੀਦੇ ਆ, ਰੂਟ ਵਗੈਰਾ ਅਰੇਂਜਮੈਂਟ ਹੈ, VIP arrangement ਜੋ ਵੀ ਕਰਨਾ। ਸੋ ਇਹ ਸਾਡਾ ਖਾਸ ਮੈਸੇਜ ਸੀਗਾ। ਦੂਜਾ ਸੀਗਾ, ਸਾਡੇ ਇੱਕ ਸਟੈਂਡਿੰਗ ਆਰਡਰ ਨੇ ਪੰਜਾਬ ਡੀਜੀਪੀ ਪੰਜਾਬ ਵੱਲੋਂ ਵੀ ਜਦੋਂ ਸਾਡੇ ਕਿਸੇ ਮੁਲਾਜ਼ਮ ਦੀ ਡੈਥ ਹੁੰਦੀ ਹੈ, ਚਾਹੇ ਉਹ ਸੇਵਾ ਮੁਕਤ ਆ, ਚਾਹੇ ਉਹ ਮਲੂਜਾ ਹੈ, ਉਹਦੇ ਤੇ ਇੱਕ ਸਲਾਮੀ ਲਾਈ ਜਾਂਦੀ ਹੈ ਇੱਕ ਆਨਰ ਦੇ ਤੌਰ ਤੇ, ਰਿਸਪੈਕਟ ਦੇ ਤੌਰ ਤੇ। ਉਹ ਆਰਡਰ ਤਾਂ ਜ਼ਰੂਰ ਹੈਗੇ ਨੇ, ਉਹ ਆਰਡਰ ਹਵਾ 'ਚ ਨੇ, ਕਾਗਜ਼ੀ ਆਰਡਰ ਨੇ। ਅਸੀਂ ਇਹਦੇ ਸੰਬੰਧ 'ਚ ਵੀ ਪਰਸੋਂ ਡੀਜੀਪੀ ਸਪੈਸ਼ਲ ਸ੍ਰੀ ਸ਼ੁਕਲਾ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਅਸੀਂ ਵੀ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਜੇਕਰ ਸਾਡੇ ਕਿਸੇ ਸੇਵਾ ਮੁਕਤ ਮੁਲਾਜ਼ਮ ਦੀ, ਅਧਿਕਾਰੀ ਦੀ ਕੋਈ ਡੈਥ ਹੁੰਦੀ ਆ, ਮੌਤ ਹੁੰਦੀ ਆ, ਤਾਂ ਉਸ ਸਮੇਂ ਉਹਦੇ ਜਿਹੜਾ ਰਿਸਪੈਕਟ ਦੇ ਤੌਰ ਤੇ ਇੱਕ ਗਾਰਡ ਆਫ ਓਨਰ, ਇੱਕ ਸਲਾਮੀ ਹੈ ਜਿਹੜੀ ਉਹ ਦਿੱਤੀ ਜਾਣੀ ਚਾਹੀਦੀ ਆ ਉਹਨੂੰ। ਇਸ ਦੇ ਨਾਲ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਦਾ, ਦੇਖੋ ਸਾਡੇ ਇਹ ਰਿਟਾਇਰਡ ਅਧਿਕਾਰੀ ਕਰਮਚਾਰੀ ਬੈਠੇ ਨੇ ਜਿਨ੍ਹਾਂ ਨੇ 30 30 35 35 ਸਾਲ ਨੌਕਰੀ ਪੰਜਾਬ ਪੁਲਿਸ ਦੇ ਵਿੱਚ ਕੀਤੀ ਆ। ਇਹਨਾਂ ਦੇ ਵਿੱਚ ਤੇ ਸਾਡੇ ਹੋਰ ਮੈਂਬਰਾਂ, ਜਿਹੜੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਬੜਾ ਗਿਲਵਾ ਸ਼ਿਕਵਾ ਕਿ ਥਾਣਿਆਂ ਦੇ ਵਿੱਚ ਸਾਨੂੰ ਚੌਕੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਬਣਦਾ ਮਾਨ ਸਨਮਾਨ ਸਤਿਕਾਰ ਨਹੀਂ ਮਿਲਦਾ। ਦੇਖੋ ਸਾਡਾ ਮਹਿਕਮਾ, ਜੇ ਸਾਡਾ ਮਹਿਕਮਾ ਸਾਡੇ ਸੇਵਾ ਮੁਕਤ ਮੁਲਾਜ਼ਮਾਂ ਦੀ, ਕਿਉਂਕਿ ਇਹ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਅੱਤਵਾਦ ਦਾ ਦੌਰ ਝੱਲਿਆ, ਅੱਤਵਾਦ ਦਾ ਸਾਰਾ ਦੌਰ ਦੇਖਿਆ ਹੋਇਆ, ਜਿਹੜੇ ਉਸ ਲੋਹੇ ਦੀ ਜਿਵੇਂ ਕਹਿੰਦੇ ਅੱਗ ਦੀ ਭੱਠੀ ਚੋਂ ਨਿਕਲੇ ਹੋਏ ਨੇ। ਤੇ ਮੈਂ ਸਰਕਾਰ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੁਹਾਡੇ ਚੈਨਲ ਰਾਹੀਂ ਮੰਗ ਕਰਾਂਗਾ ਕਿ ਸਾਡੇ ਮੁਲਾਜ਼ਮਾਂ ਨੂੰ ਥਾਣਿਆਂ ਕਚਹਿਰੀਆਂ ਦੇ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਜਾਵੇ, ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ ਪ੍ਰਾਇਓਰਟੀ ਤੇ ਹੱਲ ਕੀਤੀਆਂ ਜਾਣ। ਜਦੋਂ ਥਾਣੇ ਕਚਹਿਰੀ ਦਫ਼ਤਰ ਦੇ ਵਿੱਚ ਕਿਸੇ ਪਾਸੇ ਕਿਸੇ ਅਫਸਰ ਨੂੰ ਮਿਲਣ ਜਾਂਦੇ ਨੇ, ਉਹਨਾਂ ਨੂੰ ਇੱਕ ਰਿਸਪੈਕਟਡ ਤਰੀਕੇ ਦੇ ਨਾਲ ਬਿਠਾਇਆ ਜਾਣਾ ਚਾਹੀਦਾ, ਉਹਨੂੰ ਬਿਠਾ ਕੇ ਉਹਦੀ ਦੁੱਖ ਤਕਲੀਫ ਸੁਣਨੀ ਚਾਹੀਦੀ ਆ ਤੇ ਪ੍ਰਾਇਓਰਟੀ ਤੇ ਉਹਦੀ ਦੁੱਖ ਤਕਲੀਫ ਮੁਸ਼ਕਲ ਆ ਜਿਹੜੀ ਹੱਲ ਹੋਣੀ ਚਾਹੀਦੀ, ਕਿਉਂਕਿ ਇੱਕ ਪੁਲਿਸ ਪਰਿਵਾਰ ਆ, ਇਹ ਉਹ ਸਾਥੀ ਬੈਠੇ ਨੇ, ਕਿਸੇ ਨੇ 30 ਸਾਲ ਨੌਕਰੀ ਕੀਤੀ, ਕਿਸੇ ਨੇ 35 ਸਾਲ ਕੀਤੀ, ਕਿਸੇ ਨੇ 40 ਸਾਲ ਨੌਕਰੀ ਕੀਤੀ ਆ। ਸੋ ਕਿਰਪਾ ਕਰਕੇ ਇਹ ਸਾਡੇ ਮੁਲਾਜ਼ਮਾਂ ਨੂੰ ਇਸ ਗੱਲ 'ਚ ਬੜੀ ਮਾਯੂਸੀ ਆ, ਬੜੀ ਨਮੋਸ਼ੀ ਆ ਕਿ ਸਾਨੂੰ ਪੂਰਾ ਜਿਹੜਾ ਬਣਦਾ ਮਾਨ ਸਨਮਾਨ ਸਤਿਕਾਰ ਨਹੀਂ ਦਿੱਤਾ ਜਾਂਦਾ। ਸੋ ਬੇਨਤੀ ਕਰਾਂਗਾ ਮੈਂ ਆਪਣੇ ਮੁਲਾਜ਼ਮ ਸਾਥੀਆਂ ਨੂੰ ਵੀ ਜਿਹੜੇ ਥਾਣਿਆਂ ਦੇ ਵਿੱਚ ਪੋਸਟਡ ਨੇ ਤੁਹਾਡੇ ਚੈਨਲ ਰਾਹੀਂ, ਕਿ ਉਹ ਇਸ ਗੱਲ ਦਾ ਧਿਆਨ ਰੱਖਣ ਵੀ ਇਹ ਮੈਂ ਤੁਹਾਡੇ ਧਿਆਨ 'ਚ ਵੀ ਲੈਣਾ ਚਾਹੁੰਦਾ, ਪਿਛਲੇ ਦਿਨੀ ਸਾਡੇ ਕੋਈ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਇੱਕ ਮੋਹਾਲੀ ਥਾਣੇ ਦੇ ਵਿੱਚ ਇੱਕ SHO ਹੈ, ਇਲੀਗਲ ਤਰੀਕੇ ਦੇ ਨਾਲ ਲੱਗਿਆ ਹੋਇਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਦੀ ਪੋਸਟਿੰਗ ਹੋਈ ਵੀ ਆ, ਅਗੇਂਸਟ ਆਰਡਰ। ਉਹਨੇ ਬਦਤਮੀਜ਼ੀ ਕੀਤੀ ਸੀਗੀ। ਉਹਦੇ ਬਾਰੇ ਅਸੀਂ ਡੀਜੀ ਸਾਹਿਬ ਨੂੰ ਮਿਲੇ ਸੀ, ਸੀਐਮ ਹਾਊਸ ਵੀ ਜਾ ਕੇ ਆਏ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਉਹ ਮੈਟਰ ਸਾਰਾ ਡੀਜੀ ਸਾਹਿਬ ਦੇ ਵੀ ਨੌਲੇਜ 'ਚ ਹੈ, ਐਸਐਸਪੀ ਸਾਹਿਬ ਦੇ ਵੀ ਨੌਲੇਜ 'ਚ ਹੈ, ਡੀਆਈਜੀ ਸਾਹਿਬ ਦੇ ਵੀ ਨੌਲੇਜ 'ਚ ਹੈ ਵੀ ਕਿਰਪਾ ਕਰਕੇ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ। ਇਹ ਨਾ ਹੋਵੇ ਵੀ ਸਾਨੂੰ ਜਿਹੜੇ ਅਸੀਂ ਸਾਡੇ ਸਾਬਕਾ ਮੁਲਾਜ਼ਮ ਨੇ ਉਹਨਾਂ ਨੂੰ ਕਿਸੇ ਮੌਜੂਦਾ ਥਾਣੇ ਦੇ ਮੂਹਰੇ ਕੋਈ ਪ੍ਰੋਟੈਸਟ ਕਰਨਾ ਪਵੇ। ਉਸ ਜਿਹੜਾ ਪੁਲਿਸ ਅਧਿਕਾਰੀ ਹੈ, SHO ਲੱਗਿਆ ਹੋਇਆ, ਉਹਦੇ ਖਿਲਾਫ ਵੀ ਢੁਕਵੀਂ ਜਿਹੜੀ ਕਾਰਵਾਈ ਹੈ ਜਲਦੀ ਹੋਣੀ ਚਾਹੀਦੀ ਹੈ। Thank you.